ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਪੰਜਾਬ ਮਿਡ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇ ਗੱਲ ਕਰਦੇ ਹਾਂ, ਦੁਨੀਆ ਵਿੱਚ ਜਦੋਂ ਵੀ ਮਹਾਨ ਯੋਧਿਆਂ ਦੀ ਗੱਲ ਹੋਵੇਗੀ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਨਾਮ ਸਭ ਤੋਂ ਉੱਪਰ ਲਿਆ ਜਾਵੇਗਾ। ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹਨਾਂ ਦੁਸ਼ਮਣਾਂ ਨਾਲ ਲੜਾਈ ਲੜੀ ਸੀ ਜਿਨ੍ਹਾਂ ਤੋਂ ਉਸ ਸਮੇਂ ਭਾਰਤ ਦੇ ਰਾਜੇ ਵੀ ਡਰਦੇ ਸੀ। ਤੇ ਤੁਹਾਨੂੰ ਦੱਸ ਦਈਏ ਕਿ ਮਹਾਰਾਜਾ ਰਣਜੀਤ ਸਿੰਘ ਜੀ ਸਾਰੇ ਧਰਮਾਂ ਨੂੰ ਬਰਾਬਰ ਮੰਨਦੇ ਸੀ ਤੇ ਉਹਨਾਂ ਨੇ ਆਪਣੇ ਖਜ਼ਾਨੇ ਦੀ ਸ਼ਾਨ ਵਧਾਉਣ ਲਈ ਕੋਹੇ ਨੂਰ ਹੀਰਾ ਵੀ ਰੱਖਿਆ ਹੋਇਆ ਸੀ। ਤੇ ਇਹ ਹੀਰਾ ਕਿਵੇਂ ਤੇ ਕਿੱਥੋਂ ਮਹਾਰਾਜਾ ਰਣਜੀਤ ਸਿੰਘ ਜੀ ਕੋਲ ਆਇਆ, ਅੱਜ ਇਸ ਬਾਰੇ ਵੀ ਆਪਾਂ ਗੱਲ ਕਰਾਂਗੇ। ਤੇ ਉਸ ਸਮੇਂ ਭਾਰਤ ਉੱਤੇ ਅਫਗਾਨ ਖੈਬਰ ਵੱਲੋਂ ਹਮਲਾ ਕਰਦੇ ਸੀ ਤੇ ਫਿਰ ਇਹ ਦੇਖ ਕੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਖੈਬਰ ਉੱਤੇ ਆਪਣਾ ਅਧਿਕਾਰ ਬਣਾਇਆ ਤਾਂ ਜੋ ਅਫਗਾਨਾਂ ਨੂੰ ਭਾਰਤ ਵਿੱਚ ਵੜਨ ਹੀ ਨਾ ਦਿੱਤਾ ਜਾਵੇ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਇਸ ਜਗ੍ਹਾ ਤੇ ਖੜੇ, ਉਦੋਂ ਤੋਂ ਭਾਰਤ ਉੱਤੇ ਕੋਈ ਹਮਲਾ ਨਹੀਂ ਹੋਇਆ। ਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ ਅਫਗਾਨਾਂ ਤੇ ਅੰਗਰੇਜ਼ਾਂ ਤੋਂ ਪੰਜਾਬ ਉੱਤੇ ਕਬਜ਼ਾ ਨਹੀਂ ਹੋ ਸਕਿਆ। ਤੇ ਇੱਥੇ ਇੱਕ ਗੱਲ ਦੱਸਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਜੀ ਤੋਂ ਪਹਿਲਾਂ ਤੇ ਉਹਨਾਂ ਤੋਂ ਬਾਅਦ ਸਿੱਖਾਂ ਵਿੱਚ ਉਹ ਏਕਤਾ ਨਹੀਂ ਰਹੀ ਜੋ ਉਹਨਾਂ ਦੇ ਰਾਜ ਦੌਰਾਨ ਸੀ। ਤੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਏਕਤਾ ਦੇ ਕਾਰਨ ਹੀ ਪੰਜਾਬ ਉੱਤੇ ਅੰਗਰੇਜ਼ਾਂ ਨੇ 100 ਸਾਲ ਰਾਜ ਕੀਤਾ, ਜਦ ਕਿ ਭਾਰਤ ਉੱਤੇ 200 ਸਾਲ ਰਾਜ ਕਰਦੇ ਰਹੇ। ਤੇ ਇਸ ਬਾਰੇ ਵੀ ਵੀਡੀਓ ਵਿੱਚ ਅੱਗੇ ਗੱਲ ਕਰਾਂਗੇ। ਤੇ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਮਹਾਰਾਜਾ ਰਣਜੀਤ ਸਿੰਘ ਜੀ ਸਾਰੇ ਧਰਮਾਂ ਨੂੰ ਬਰਾਬਰ ਮੰਨਦੇ ਸੀ, ਇਸ ਦੀ ਇੱਕ ਬਹੁਤ ਵਧੀਆ ਉਦਾਹਰਨ ਦਿੰਦੇ ਹਾਂ। ਵਿਦੇਸ਼ ਮੰਤਰੀ ਦਾ ਅਹੁਦਾ ਮੁਸਲਮਾਨ ਨੂੰ ਦਿੱਤਾ ਗਿਆ ਸੀ ਤੇ ਜਰਨੈਲ ਹਿੰਦੂਆਂ ਨੂੰ ਬਣਾਇਆ ਗਿਆ ਸੀ ਤੇ ਇਟਲੀ ਤੇ ਹੋਰ ਬਾਹਰ ਦੇ ਬੰਦੇ ਵੀ ਵਧੀਆ ਅਹੁਦੇ ਤੇ ਰੱਖੇ ਗਏ ਸੀ। ਤੇ ਇਹਨਾਂ ਨੇ ਆਪਣੀ ਖਾਲਸਾ ਫੌਜ ਨੂੰ ਵਧੀਆ ਯੁੱਧ ਤਕਨੀਕ ਸਿਖਾਉਣ ਲਈ ਬਹੁਤ ਬੰਦੇ ਬਾਹਰ ਤੋਂ ਬੁਲਾਏ ਸੀ। ਤੇ ਮਹਾਰਾਜਾ ਰਣਜੀਤ ਸਿੰਘ ਜੀ ਜ਼ਿਆਦਾ ਪੜ੍ਹੇ ਲਿਖੇ ਨਹੀਂ ਸੀ, ਪਰ ਉਹਨਾਂ ਨੇ ਘੋੜਸਵਾਰੀ ਤੇ ਤਲਵਾਰਬਾਜ਼ੀ ਛੋਟੀ ਉਮਰ ਵਿੱਚ ਹੀ ਸਿੱਖ ਲਈ ਸੀ। ਤੇ ਉਹਨਾਂ ਤੇ ਪਹਿਲਾ ਹਮਲਾ 13 ਸਾਲ ਦੀ ਉਮਰ ਵਿੱਚ ਹੋਇਆ ਸੀ, ਪਰ ਉਹਨਾਂ ਨੇ ਹਮਲਾ ਕਰਨ ਵਾਲੇ ਨੂੰ ਮਾਰ ਦਿੱਤਾ ਸੀ 13 ਸਾਲ ਦੀ ਉਮਰ ਵਿੱਚ। ਪਰ ਅੱਜ ਸਥਿਤੀ ਕੁਝ ਹੋਰ ਹੈ, ਅਸੀਂ 15-16 ਸਾਲ ਦੇ ਜਵਾਕ ਨੂੰ ਵੇਟ ਚੱਕਣ ਨਹੀਂ ਦਿੰਦੇ ਕਿ ਤੇਰਾ ਕੱਦ ਛੋਟਾ ਰਹਿ ਜਾਊਗਾ। ਤੇ ਉਹ ਹਮਲਾਵਰ ਦਾ ਨਾਮ ਸੀ ਹਸ਼ਮਤ ਖਾਨ ਚੱਠਾ। ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ 13 ਸਾਲ ਦੀ ਉਮਰ ਵਿੱਚ ਉਸ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ ਸੀ ਤੇ ਇਸੇ ਕਾਰਨ ਉਹਨਾਂ ਨੂੰ ਸ਼ੇਰੇ ਪੰਜਾਬ ਕਿਹਾ ਜਾਂਦਾ ਹੈ। ਸੋ ਅੱਗੇ ਗੱਲ ਕਰਦੇ ਹਾਂ, ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ 13 ਨਵੰਬਰ 1780 ਨੂੰ ਗੁੱਜਰਾਂਵਾਲਾ ਵਿੱਚ ਹੋਇਆ ਸੀ ਤੇ ਮਾਤਾ ਦਾ ਨਾਮ ਰਾਜ ਕੌਰ ਸੀ ਤੇ ਪਿਤਾ ਦਾ ਨਾਮ ਮਹਾ ਸਿੰਘ ਸੀ। ਤੇ ਤੁਹਾਨੂੰ ਦੱਸ ਦਈਏ ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਅਸਲੀ ਨਾਮ ਬੁੱਧ ਸਿੰਘ ਸੀ, ਪਰ ਇੱਕ ਜੰਗ ਵਿੱਚ ਜਿੱਤਣ ਕਾਰਨ ਰਣਜੀਤ ਸਿੰਘ ਜੀ ਨਾਮ ਉਹਨਾਂ ਦੇ ਪਿਤਾ ਜੀ ਨੇ ਰੱਖਿਆ ਸੀ, ਜਿਸ ਦਾ ਮਤਲਬ ਹੈ ਹਰ ਮੈਦਾਨ ਜੰਗ ਨੂੰ ਜਿੱਤਣ ਵਾਲਾ। ਮਹਾਰਾਜਾ ਰਣਜੀਤ ਸਿੰਘ ਜੀ ਨੂੰ ਬਚਪਨ ਵਿੱਚ ਚੇਚਕ ਦੀ ਬਿਮਾਰੀ ਹੋਣ ਕਾਰਨ ਉਹਨਾਂ ਦੀ ਇੱਕ ਅੱਖ ਖਰਾਬ ਹੋ ਗਈ ਸੀ। ਜਿੱਥੇ ਅਸੀਂ ਸਰੀਰ ਦੀ ਥੋੜੀ ਬਹੁਤੀ ਕਮੀ ਨਾਲ ਨਿਰਾਸ਼ ਹੋ ਜਾਂਦੇ ਹਾਂ, ਉੱਥੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੀ ਕਮੀ ਦੇ ਕਾਰਨ ਹੀ ਖਿਲਰੇ ਹੋਏ ਪੰਜਾਬ ਨੂੰ ਇਕਜੁੱਟ ਕੀਤਾ ਤੇ ਭਾਰਤ ਵਿੱਚ ਵੜਨ ਲਈ ਵਰਤਿਆ ਜਾਣ ਵਾਲਾ ਦਰਵਾਜ਼ਾ ਖੈਬਰ ਅਫਗਾਨਾਂ ਲਈ ਸਦਾ ਵਾਸਤੇ ਬੰਦ ਕਰ ਦਿੱਤਾ। ਤੇ ਉਸ ਸਮੇਂ ਇਹਨਾਂ ਦਾ ਕਹਿਣਾ ਸੀ ਕਿ ਬੇਸ਼ੱਕ ਆਪਸ ਵਿੱਚ ਮਿਸਲਾਂ ਦੀ ਲੜਾਈ ਚੱਲਦੀ ਰਹੇ, ਪਰ ਜਦੋਂ ਭਾਰਤ ਦੇ ਬਾਹਰ ਤੋਂ ਕੋਈ ਸਾਡੇ ਤੇ ਹਮਲਾ ਕਰਦਾ ਤਾਂ ਸਾਨੂੰ ਇਕਜੁੱਟ ਹੋ ਕੇ ਉਸ ਦਾ ਸਾਹਮਣਾ ਕਰਨਾ ਚਾਹੀਦਾ ਹੈ। ਤੇ ਇਸ ਤਰ੍ਹਾਂ ਇਹਨਾਂ ਦੇ ਰਾਜ ਵਿੱਚ ਕੋਈ ਵੀ ਬਾਹਰ ਤੋਂ ਆ ਕੇ ਖੰਘ ਨਹੀਂ ਸਕਿਆ। ਤੇ ਇਹਨਾਂ ਦੇ ਪਿਤਾ ਦੀ ਮੌਤ ਤੋਂ ਬਾਅਦ 12 ਸਾਲ ਦੀ ਉਮਰ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਸ਼ੁਕਰਚੱਕੀਆ ਮਿਸਲ ਦੀ ਕਮਾਨ ਸੰਭਾਲ ਲਈ। ਤੇ ਤੁਹਾਨੂੰ ਦੱਸ ਦਈਏ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਲਗਭਗ 40 ਵਿਆਹ ਕੀਤੇ ਸੀ ਤੇ ਇਹਨਾਂ ਨੇ 15 ਸਾਲ ਦੀ ਉਮਰ ਵਿੱਚ ਪਹਿਲਾ ਵਿਆਹ ਮਹਿਤਾਬ ਕੌਰ ਜੀ ਨਾਲ ਕੀਤਾ ਸੀ ਤੇ ਆਖਰੀ ਵਿਆਹ ਜਿੰਦ ਕੌਰ ਜੀ ਨਾਲ, ਜਿਨ੍ਹਾਂ ਨੇ ਸਿੱਖ ਰਾਜ ਦੇ ਆਖਰੀ ਮਹਾਰਾਜਾ ਦਲੀਪ ਸਿੰਘ ਜੀ ਨੂੰ ਜਨਮ ਦਿੱਤਾ ਸੀ। ਤੇ ਅੱਗੇ ਗੱਲ ਕਰਦੇ ਹਾਂ, ਲਾਹੌਰ ਵਿੱਚ ਲੋਕਾਂ ਦਾ ਆਪਣੇ ਰਾਜੇ ਦੇ ਮਾੜੇ ਕੰਮਾਂ ਕਾਰਨ ਬਹੁਤ ਬੁਰਾ ਹਾਲ ਸੀ ਤੇ ਉੱਥੋਂ ਦੇ ਲੋਕਾਂ ਨੇ ਰਣਜੀਤ ਸਿੰਘ ਜੀ ਨੂੰ ਸੱਦਾ ਦਿੱਤਾ ਤੇ ਕਿਹਾ ਕਿ ਸਾਡਾ ਰਾਜ ਜਿੱਤ ਕੇ ਆਪਣੇ ਰਾਜ ਵਿੱਚ ਮਿਲਾ ਲਵੇ, ਅਸੀਂ ਇਸ ਰਾਜੇ ਤੋਂ ਬਹੁਤ ਜ਼ਿਆਦਾ ਤੰਗ ਹਾਂ। ਤੇ ਜਿਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਨੇ ਲਾਹੌਰ ਵਿੱਚ ਬੈਠਕ ਬੁਲਾ ਕੇ ਭੰਗੀ ਮਿਸਲ ਨੂੰ ਹਟਾਇਆ ਤੇ ਸਾਰਿਆਂ ਦੀ ਸਹਿਮਤੀ ਨਾਲ ਲਾਹੌਰ ਦੇ ਰਾਜਾ ਬਣ ਗਏ। ਪਰ ਤਖਤ ਤੇ ਬੈਠਦੇ ਸਾਰ ਉਹਨਾਂ ਨੇ ਸਲਤਨਤ ਦਾ ਨਾਮ ਸਰਕਾਰ-ਏ-ਖਾਲਸਾ ਰੱਖ ਦਿੱਤਾ, ਜਦ ਕਿ ਉਹ ਆਪਣਾ ਨਾਮ ਵੀ ਰੱਖ ਸਕਦੇ ਸੀ, ਪਰ ਉਹਨਾਂ ਨੇ ਖਾਲਸੇ ਨੂੰ ਪਹਿਲ ਦਿੱਤੀ। ਮਤਲਬ ਇਹ ਸਰਕਾਰ ਖਾਲਸੇ ਦੀ ਹੈ, ਮੇਰੀ ਨਹੀਂ। ਤੇ ਹੁਣ ਰਾਜ ਭਾਗ ਵਿੱਚ ਨਵੇਂ ਸਿੱਕੇ ਚਲਾਉਣੇ ਸੀ ਤੇ ਸਿੱਕੇ ਦਾ ਨਾਮ ਰੱਖਿਆ ਨਾਨਕ ਸ਼ਾਹੀ ਸਿੱਕਾ ਤੇ ਸਿੱਕੇ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਨਾਲ ਇੱਕ ਓੰਕਾਰ ਛਾਪਿਆ ਤੇ ਕਿਹਾ, ਇਹ ਰਾਜ ਭਾਗ ਮੈਨੂੰ ਉਹਨਾਂ ਦੇ ਕਾਰਨ ਮਿਲਿਆ ਹੈ। ਤੇ ਪਹਿਲੇ ਦਿਨ ਛਾਪੇ ਗਏ ਸਾਰੇ ਸਿੱਕੇ ਗਰੀਬ ਲੋਕਾਂ ਵਿੱਚ ਵੰਡ ਦਿੱਤੇ। ਤੇ ਆਹਲੂਵਾਲੀਆ ਮਿਸਲ ਬਹੁਤ ਵੱਡੀ ਤੇ ਤਕੜੀ ਮਿਸਲ ਸੀ। ਉਸ ਮਿਸਲ ਨਾਲ ਲੜ ਕੇ ਜਿੱਤਣ ਨਾਲੋਂ ਯਾਰੀ ਦੋਸਤੀ ਦਾ ਹੱਥ ਵਧਾਇਆ ਤੇ ਪੱਗ ਵਟਾ ਕੇ ਦੁਸ਼ਮਣ ਸਾਂਝੇ ਤੇ ਦੋਸਤ ਸਾਂਝੇ ਵਾਲਾ ਫੈਸਲਾ ਕਰ ਲਿਆ ਤੇ ਫੇਰ ਪਠਾਣਾਂ ਦੀ ਹਿੱਕ ਤੇ ਬੈਠ ਕੇ ਜਮਰੌਦ ਦੇ ਕਿਲ੍ਹੇ ਵਿੱਚੋਂ ਰਾਜ ਕੀਤਾ। ਤੇ ਬੇਸ਼ੱਕ ਅਸੀਂ ਅੱਜ ਬਹੁਤ ਹੀ ਸੌਖਾ ਕਹਿ ਦਿੰਦੇ ਹਾਂ ਕਿ ਪਠਾਣਾਂ ਤੇ ਕਬਜ਼ਾ ਕੀਤਾ ਸੀ, ਪਰ ਜੇ ਅਸੀਂ ਦੇਖੀਏ ਪਠਾਣਾਂ ਨੇ ਅੱਜ ਤੱਕ ਕਿਸੇ ਦੀ ਅਧੀਨਗੀ ਨਹੀਂ ਕਬੂਲੀ, ਚਾਹੇ ਉਹ ਰਸ਼ੀਆ ਹੋਵੇ, ਚਾਹੇ ਉਹ ਅਮਰੀਕਾ। ਪਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਮ ਨੇ ਪਠਾਣਾਂ ਨੂੰ ਬਹੁਤ ਬਹੁਤ ਜ਼ਿਆਦਾ ਡਰ ਪਾਇਆ ਹੋਇਆ ਸੀ। ਉਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਮ ਤੋਂ ਹੀ ਡਰਦੇ ਸੀ। ਤੇ ਇਹਨਾਂ ਨੇ ਕਸ਼ਮੀਰ, ਤਿੱਬਤ, ਲਦਾਖ, ਖੈਬਰ ਤੋਂ ਲੈ ਕੇ ਸਤਲੁਜ ਤੱਕ ਬਹੁਤ ਥੋੜ੍ਹੇ ਸਮੇਂ ਵਿੱਚ ਕਬਜ਼ਾ ਕਰ ਲਿਆ ਸੀ ਤੇ ਜਿਸ ਦੀ ਜ਼ਮੀਨ ਦਾ ਅੰਦਾਜ਼ਾ 1,40,000 ਮਰੱਬਾ ਮੀਲ ਵਿੱਚ ਸਿੱਖ ਰਾਜ ਕਾਇਮ ਕੀਤਾ ਸੀ। ਤੇ ਅੱਜ ਪੰਜਾਬ ਸਿਰਫ ਇੰਨਾ ਕੁ ਹੈ ਕਿ ਸਾਈਕਲ ਨਾਲ ਇੱਕ ਪਾਸੇ ਤੋਂ ਦੂਜੇ ਪਾਸੇ ਜਾ ਆਈਏ। ਤੇ ਜੇਕਰ ਗੱਲ ਕਰੀਏ ਦਾਨ ਦੀ, ਤਾਂ ਉਹਨਾਂ ਨੇ ਗੁਰੂ ਘਰਾਂ ਨੂੰ ਬਹੁਤ ਜਗੀਰਾਂ ਬਖਸ਼ੀਆਂ। ਤੇ ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਜੀ ਨਨਕਾਣਾ ਸਾਹਿਬ ਗਏ ਤੇ ਉੱਥੇ ਉਹਨਾਂ ਨੇ ਪੁੱਛਿਆ ਕਿ ਇੱਥੇ ਆਮਦਨ ਦਾ ਸਰੋਤ ਕੀ ਹੈ? ਤਾਂ ਉੱਥੋਂ ਦੇ ਬਾਬਾ ਜੀ ਨੇ ਕਿਹਾ ਕਿ ਕੁਝ ਜ਼ਿਆਦਾ ਸਰੋਤ ਨਹੀਂ ਹੈ, ਤੈਨੂੰ ਜਗੀਰ ਲਾਉਣੀ ਚਾਹੀਦੀ ਹੈ। ਤਾਂ ਮਹਾਰਾਜਾ ਰਣਜੀਤ ਸਿੰਘ ਜੀ ਹੱਥ ਜੋੜ ਕੇ ਖੜ੍ਹ ਗਏ ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿਹਾ ਕਿ ਜਿੱਥੇ ਤੱਕ ਤੁਸੀਂ ਘੋੜਾ ਫੇਰ ਕੇ ਖੜ੍ਹ ਜਾਓਗੇ, ਮੈਂ ਓਨੀ ਜ਼ਮੀਨ ਗੁਰਦੁਆਰੇ ਦੇ ਨਾਮ ਲਗਾ ਦਿਆਂਗਾ। ਤੇ ਜਿਸ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ 750 ਏਕੜ ਜ਼ਮੀਨ ਨਨਕਾਣਾ ਸਾਹਿਬ ਦੇ ਨਾਮ ਲਗਾ ਦਿੱਤੀ ਗਈ। ਤੇ ਇਸੇ ਤਰ੍ਹਾਂ ਹਰਮੰਦਰ ਸਾਹਿਬ ਤੇ ਸੋਨੇ ਦਾ ਕਵਰ ਚੜ੍ਹਾਇਆ ਤੇ ਪਟਨਾ ਸਾਹਿਬ ਤੇ ਹਜੂਰ ਸਾਹਿਬ ਵਿੱਚ ਵੀ ਉਹਨਾਂ ਨੇ ਸੇਵਾ ਕੀਤੀ ਤੇ ਗੁਰਦੁਆਰਿਆਂ ਤੋਂ ਇਲਾਵਾ ਮੰਦਰ ਤੇ ਮਸਜਿਦਾਂ ਵਿੱਚ ਵੀ ਉਹਨਾਂ ਨੇ ਮਦਦ ਕੀਤੀ। ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਜੀ ਬਾਬਾ ਖੁਦਾ ਸਿੰਘ ਜੀ ਦੇ ਦਰਸ਼ਨ ਕਰਨ ਗਏ ਤੇ ਬਾਬਾ ਖੁਦਾ ਸਿੰਘ ਜੀ ਕਹਿੰਦੇ, ਹਾਂ ਵੀ ਕਾਣਿਆ, ਕਿਵੇਂ ਆਇਆ? ਤਾਂ ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਕਿ ਮੈਨੂੰ ਸਾਰੇ ਮਹਾਰਾਜਾ ਆਖਦੇ ਨੇ, ਤੁਸੀਂ ਕਾਣਾ ਕਿਉਂ ਕਿਹਾ? ਤਾਂ ਬਾਬਾ ਖੁਦਾ ਜੀ ਕਹਿੰਦੇ ਕਿ ਉਹਨਾਂ ਨੂੰ ਤੇਰੇ ਤੋਂ ਕੋਈ ਮਤਲਬ ਹੋਵੇਗਾ, ਪਰ ਸਾਨੂੰ ਕੋਈ ਮਤਲਬ ਨਹੀਂ। ਤੇ ਉਸ ਸਮੇਂ ਦਾ ਮਹਾਰਾਜਾ ਜੋ ਇੱਕ ਬੋਲ ਬੋਲ ਕੇ ਕਿਸੇ ਨੂੰ ਵੀ ਬੰਦੀ ਬਣਾ ਸਕਦਾ ਸੀ, ਪਰ ਉਹ ਬਾਬਾ ਜੀ ਦੇ ਸਾਹਮਣੇ ਹੱਥ ਜੋੜ ਕੇ ਖੜ੍ਹ ਗਏ। ਤੇ ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਜੀ ਘੋੜੇ ਤੇ ਬੈਠ ਕੇ ਆਪਣੇ ਰਾਜ ਵਿੱਚ ਫਿਰ ਰਹੇ ਸੀ ਤੇ ਇੱਕ ਬੁੱਢਾ ਆਦਮੀ ਰੋਂਦਾ ਦੇਖਿਆ ਤੇ ਆਪਣੇ ਵਜ਼ੀਰ ਨੂੰ ਭੇਜਿਆ ਕਿ ਜਾ ਕੇ ਪੁੱਛ, ਉਹ ਕਿਉਂ ਰੋ ਰਿਹਾ ਹੈ। ਤਾਂ ਉਸ ਆਦਮੀ ਨੇ ਦੱਸਿਆ ਕਿ ਮੈਂ ਕੁਰਾਨ ਸ਼ਰੀਫ ਲਿਖਿਆ ਹੈ ਸੁਨਹਿਰੀ ਅੱਖਰਾਂ ਦੇ ਵਿੱਚ, ਤੇ ਜੇ ਇਸ ਰਾਜ ਦਾ ਮਹਾਰਾਜਾ ਕੋਈ ਮੁਸਲਮਾਨ ਹੁੰਦਾ ਤਾਂ ਮੇਰੀ ਲਿਖਤ ਦੀ ਕਦਰ ਪੈ ਜਾਣੀ ਸੀ, ਪਰ ਇਸ ਰਾਜ ਦਾ ਮਹਾਰਾਜਾ ਸਿੱਖ ਹੈ ਤੇ ਮੇਰੀ ਮਿਹਨਤ ਦੀ ਕਦਰ ਪੈਣ ਤੋਂ ਬਿਨਾਂ ਹੀ ਮੈਂ ਮਰ ਰਿਹਾ। ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਸ ਬੰਦੇ ਨੂੰ ਆਪਣੇ ਰਾਜ ਵਿੱਚ ਬੁਲਾਇਆ ਤੇ ਕੁਰਾਨ ਸ਼ਰੀਫ ਮਹਾਰਾਜਾ ਰਣਜੀਤ ਸਿੰਘ ਜੀ ਨੇ ਲੈ ਲਿਆ ਤੇ ਸੋਨੇ ਦੀਆਂ ਮੋਹਰਾਂ ਦੀਆਂ ਥੈਲੀਆਂ ਉਸ ਦੇ ਘਰ ਪਹੁੰਚਾ ਦਿੱਤੀਆਂ। ਜਦ ਕਿ ਕੁਰਾਨ ਸ਼ਰੀਫ ਮਹਾਰਾਜਾ ਰਣਜੀਤ ਸਿੰਘ ਜੀ ਦੇ ਕਿਸੇ ਕੰਮ ਦੀ ਨਹੀਂ ਸੀ, ਪਰ ਫਿਰ ਵੀ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਸ ਦਾ ਮੁੱਲ ਪਾਇਆ, ਕਿਉਂਕਿ ਉਹਨਾਂ ਦੀ ਸੋਚ ਬਹੁਤ ਜ਼ਿਆਦਾ ਵੱਡੀ ਸੀ। ਤੇ ਅਗਲੀ ਗੱਲ ਤੁਸੀਂ ਅਕਸਰ ਸੁਣੀ ਹੀ ਹੋਵੇਗੀ ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਲਈ ਆਪਾਂ ਦੱਸ ਦਿੰਦੇ ਹਾਂ। ਇੱਕ ਵਾਰ ਬੱਚੇ ਖੇਡ ਰਹੇ ਸੀ ਤੇ ਬੇਰੀ ਤੇ ਵੱਟੇ ਮਾਰ ਕੇ ਬੇਰ ਤੋੜ ਰਹੇ ਸੀ ਤੇ ਉਸ ਵਕਤ ਮਹਾਰਾਜਾ ਰਣਜੀਤ ਸਿੰਘ ਜੀ ਕੋਲੋਂ ਲੰਘ ਰਹੇ ਸੀ ਤੇ ਇੱਕ ਰੋੜਾ ਗਲਤੀ ਨਾਲ ਮਹਾਰਾਜਾ ਰਣਜੀਤ ਸਿੰਘ ਜੀ ਦੇ ਆ ਵੱਜਿਆ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਸੈਨਾ ਨੇ ਉਹਨਾਂ ਬੱਚਿਆਂ ਨੂੰ ਫੜਿਆ ਤੇ ਕਿਹਾ ਕਿ ਤੁਸੀਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੱਟਾ ਕਿਉਂ ਮਾਰਿਆ? ਤਾਂ ਉਹ ਕਹਿੰਦੇ ਕਿ ਅਸੀਂ ਤਾਂ ਬੇਰ ਤੋੜਨ ਲਈ ਬੇਰੀ ਤੇ ਰੋੜੇ ਮਾਰੇ ਸੀ। ਤਾਂ ਮਹਾਰਾਜਾ ਜੀ ਹੱਸੇ ਤੇ ਕਿਹਾ ਕਿ ਇੱਕ ਬੇਰੀ ਰੋੜੇ ਖਾ ਕੇ ਤੁਹਾਨੂੰ ਬੇਰ ਦਿੰਦੀ ਹੈ, ਤਾਂ ਮੈਂ ਤਾਂ ਮਹਾਰਾਜਾ ਹਾਂ, ਮੇਰਾ ਵੀ ਕੁਝ ਨਾ ਕੁਝ ਦੇਣ ਦਾ ਫਰਜ਼ ਬਣਦਾ ਹੈ। ਤਾਂ ਇਸ ਤਰ੍ਹਾਂ ਉਹਨਾਂ ਨੇ ਬੱਚਿਆਂ ਨੂੰ ਸੋਨੇ ਦੇ ਸਿੱਕੇ ਦਿੱਤੇ ਤੇ ਖੇਡਣ ਲਈ ਕਿਹਾ। ਤੇ ਤੁਹਾਨੂੰ ਦੱਸ ਦਈਏ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ 40 ਸਾਲ ਦੇ ਕਾਰਜਕਾਲ ਦੌਰਾਨ ਇੱਕ ਵੀ ਫਾਂਸੀ ਨਹੀਂ ਦਿੱਤੀ। ਤੇ ਇੱਕ ਕਹਾਣੀ ਇਸੇ ਤਰ੍ਹਾਂ ਦੀ ਹੋਰ ਹੈ ਜੋ ਸਭ ਨੇ ਸੁਣੀ ਹੋਵੇਗੀ ਕਿ ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ ਕਾਲ ਪੈ ਗਿਆ ਤੇ ਫਸਲਾਂ ਮਰ ਗਈਆਂ, ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਅਨਾਜ ਦਾ ਖਜ਼ਾਨਾ ਖੋਲ੍ਹ ਦਿੱਤਾ ਤੇ ਹੋਕਾ ਦੇ ਦਿੱਤਾ ਕਿ ਜਿੰਨਾ ਅਨਾਜ ਲਿਜਾ ਸਕਦੇ ਹੋ ਲੈ ਜਾਓ। ਤੇ ਇੱਕ ਬੁੱਢੇ ਮੋਚੀ ਨੇ ਇਹ ਸੁਣਿਆ ਤੇ ਭੁੱਖੇ ਦੇ ਮਨ ਵਿੱਚ ਲਾਲਚ ਆ ਹੀ ਜਾਂਦਾ ਹੈ, ਤੇ ਜਿਸ ਤੋਂ ਬਾਅਦ ਉਸ ਨੇ ਅਨਾਜ ਦੀ ਬਹੁਤ ਭਾਰੀ ਪੰਡ ਭਰ ਲਈ ਤੇ ਉਸ ਤੋਂ ਤੇ ਉਸ ਦੇ ਪੋਤੇ ਤੋਂ ਉਹ ਪੰਡ ਚੁੱਕੀ ਨਹੀਂ ਗਈ। ਤੇ ਮਹਾਰਾਜਾ ਜੀ ਇੱਕ ਪਾਸੇ ਆਮ ਕੱਪੜਿਆਂ ਵਿੱਚ ਖੜੇ ਦੇਖ ਰਹੇ ਸੀ ਤੇ ਉਹਨਾਂ ਨੇ ਮੋਚੀ ਨੂੰ ਕਿਹਾ ਕਿ ਤੇਰੀ ਪੰਡ ਚੁੱਕ ਕੇ ਤੇਰੇ ਘਰ ਛੱਡ ਆਵਾਂ? ਤਾਂ ਮੋਚੀ ਨੇ ਹਾਂ ਕਹਿ ਦਿੱਤੀ ਤੇ ਮਹਾਰਾਜਾ ਰਣਜੀਤ ਸਿੰਘ ਜੀ ਉਹਨਾਂ ਦੇ ਘਰ ਗਏ ਤੇ ਪੰਡ ਰੱਖੀ ਤੇ ਉੱਥੇ ਪਤਾ ਲੱਗਿਆ ਕਿ ਇਹ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਹੀ ਨੇ। ਤਾਂ ਉਹ ਗਰੀਬ ਮੋਚੀ ਉਹਨਾਂ ਦੇ ਪੈਰੀਂ ਡਿੱਗਣ ਲੱਗਿਆ ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਮੋਚੀ ਨੂੰ ਆਪਣੇ ਗਲ ਨਾਲ ਲਾ ਕੇ ਕਿਹਾ ਕਿ ਤੁਸੀਂ ਤਾਂ ਮੇਰੇ ਖੰਭ ਹੋ, ਜਿਨ੍ਹਾਂ ਦੇ ਸਹਾਰੇ ਮੈਂ ਉੱਡਣਾ। ਤੇ ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤੇ ਕੰਵਰ ਨੌ ਨਿਹਾਲ ਦੇ ਵਿਆਹ ਤੇ ਉਹਨਾਂ ਦੇ ਪੋਤੇ ਲਈ ਸਿਹਰਾ ਲਿਆਂਦਾ ਗਿਆ ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਿਹਰਾ ਦੇਖ ਕੇ ਕਿਹਾ ਕਿ ਸਿਹਰਾ ਬਹੁਤ ਜ਼ਿਆਦਾ ਸੋਹਣਾ ਹੈ, ਇਹ ਮੇਰੇ ਪੋਤੇ ਦੇ ਲਾਇਕ ਨਹੀਂ, ਇਸ ਦੀ ਜਗ੍ਹਾ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਹੈ। ਤੇ ਇਹ ਕਹਿ ਕੇ ਉਹ ਸਿਹਰਾ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਚੜ੍ਹਾ ਦਿੱਤਾ। ਤੇ 1802 ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਅੰਮ੍ਰਿਤਸਰ ਉੱਤੇ ਕਬਜ਼ਾ ਕੀਤਾ। ਅਸਲ ਵਿੱਚ ਅੰਮ੍ਰਿਤਸਰ ਤੇ ਸਿੱਖਾਂ ਦਾ ਹੀ ਰਾਜ ਸੀ, ਪਰ ਉਹ ਭੰਗੀ ਮਿਸਲ ਸੀ ਤੇ ਮਹਾਰਾਜਾ ਜੀ ਚਾਹੁੰਦੇ ਸੀ ਕਿ ਸਾਰੇ ਪੰਜਾਬ ਤੇ ਇੱਕ ਹੀ ਮਿਸਲ ਦਾ ਰਾਜ ਹੋਵੇ। ਤੇ ਉਸ ਸਮੇਂ ਅਫਗਾਨਾਂ ਦੇ ਖਿਲਾਫ ਮਹਾਰਾਜਾ ਰਣਜੀਤ ਸਿੰਘ ਜੀ ਨੇ ਲੜਾਈਆਂ ਲੜ ਕੇ ਪਿਸ਼ਾਵਰ ਉੱਤੇ ਆਪਣਾ ਅਧਿਕਾਰ ਕਾਇਮ ਕੀਤਾ ਤੇ ਇਹ ਪਹਿਲੀ ਵਾਰ ਹੋਇਆ ਸੀ ਕਿ ਪਿਸ਼ਾਵਰ ਤੇ ਕਿਸੇ ਗੈਰ ਮੁਸਲਮਾਨ ਨੇ ਰਾਜ ਕੀਤਾ ਹੋਵੇ। ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਬ੍ਰਿਟੇਨ ਦੀਆਂ ਫੌਜਾਂ ਨਾਲ ਜੰਗ ਲੜ ਕੇ ਪੰਜਾਬ ਤੇ ਕਬਜ਼ਾ ਕਰਨ ਤੋਂ ਰੋਕ ਰੱਖਿਆ। ਤੇ ਉਸ ਸਮੇਂ ਪੰਜਾਬ ਇਕੱਲਾ ਅਜਿਹਾ ਸੂਬਾ ਸੀ ਜਿਸ ਤੇ ਅੰਗਰੇਜ਼ਾਂ ਦਾ ਕਬਜ਼ਾ ਨਹੀਂ ਸੀ। ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਕਾਰਜਕਾਲ ਦੌਰਾਨ ਕਿਸੇ ਨੂੰ ਵੀ ਮੌਤ ਦੀ ਸਜ਼ਾ ਨਹੀਂ ਸੁਣਾਈ ਸੀ। ਤੇ 27 ਜੂਨ 1839 ਨੂੰ ਇੱਕ ਬਿਮਾਰੀ ਦੇ ਕਾਰਨ ਦੁਨੀਆ ਦੇ ਸਭ ਤੋਂ ਮਹਾਨ ਮਹਾਰਾਜਾ ਰਣਜੀਤ ਸਿੰਘ ਜੀ ਆਪਣੇ ਪ੍ਰਾਣ ਤਿਆਗ ਗਏ। ਤੇ ਇਹਨਾਂ ਦੀ ਮੌਤ ਤੋਂ ਬਾਅਦ ਅੰਗਰੇਜ਼ਾਂ ਨੇ ਵੀ ਪੰਜਾਬ ਉੱਤੇ ਕਬਜ਼ਾ ਕਰਨਾ ਸ਼ੁਰੂ ਕਰ ਦਿੱਤਾ। ਤੇ ਅੱਗੇ ਗੱਲ ਕਰਦੇ ਹਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਖਜ਼ਾਨੇ ਦੀ ਰੌਣਕ ਕੋਹੀਨੂਰ ਦੇ ਪਿੱਛੇ ਵੀ ਇੱਕ ਬਹੁਤ ਵੱਡੀ ਕਹਾਣੀ ਹੈ। ਤੇ ਇਸ ਦੀ ਕੀਮਤ ਪੈਸਿਆਂ ਵਿੱਚ ਨਹੀਂ ਸੀ, ਜਿਸ ਵਿਅਕਤੀ ਕੋਲ ਇਸ ਨੂੰ ਪਾਉਣ ਦੀ ਤਾਕਤ ਹੁੰਦੀ ਸੀ, ਇਹ ਹੀਰਾ ਉਸ ਕੋਲ ਗਿਆ ਸੀ। ਤੇ ਸਭ ਤੋਂ ਪਹਿਲਾਂ ਹੀਰੇ ਦੀਆਂ ਖਾਨਾਂ ਇੰਡੀਆ ਦੇ ਵਿੱਚ ਹੀ ਹੁੰਦੀਆਂ ਸੀ। ਤੇ ਇਹ ਹੀਰਾ ਆਪਣੀ ਖੂਬਸੂਰਤੀ ਤੇ ਮਜ਼ਬੂਤੀ ਕਰਕੇ ਜਾਣਿਆ ਜਾਂਦਾ ਹੈ। ਤੇ ਇਹ ਹੀਰਾ ਗੋਲਕੰਡਾ ਦੀ ਖਾਨ ਵਿੱਚੋਂ ਨਿਕਲਿਆ ਸੀ। ਤੇ ਇਸ ਦੇ ਨਾਲ ਇੱਕ ਸ਼ਰਾਪ ਵੀ ਜੁੜਿਆ ਹੈ ਕਿ ਇਸ ਨੂੰ ਪਾਉਣ ਵਾਲਾ ਇਨਸਾਨ ਤਬਾਹ ਹੋ ਜਾਵੇਗਾ। ਤੇ ਇਸੇ ਤਰ੍ਹਾਂ ਹੋਇਆ ਵੀ। ਤੇ ਜੇਕਰ ਇਸ ਹੀਰੇ ਦਾ ਇਤਿਹਾਸ ਪਿੱਛੇ ਜਾ ਕੇ ਦੇਖਦੇ ਹਾਂ ਤਾਂ ਇਹ ਖਾਨ ਵਿੱਚੋਂ ਨਿਕਲਣ ਤੋਂ ਬਾਅਦ ਸ਼ਾਹਜਹਾਨ ਨੂੰ ਦੇ ਦਿੱਤਾ ਗਿਆ। ਤੇ ਜਦੋਂ ਇਹ ਹੀਰਾ ਸ਼ਾਹਜਹਾਨ ਕੋਲ ਸੀ ਤਾਂ ਸ਼ਾਹਜਹਾਨ ਨੇ ਇਸ ਹੀਰੇ ਦੀ ਚਮਕ ਵਧਾਉਣ ਲਈ ਇਟਲੀ ਦੇ ਇੱਕ ਜੌਹਰੀ ਤੋਂ ਇਸ ਹੀਰੇ ਨੂੰ ਕਟਵਾਇਆ, ਮਤਲਬ ਬਾਹਰ ਤੋਂ ਘਸਾ ਕੇ ਚਮਕ ਲਿਆਂਦੀ। ਤੇ ਇਸ ਤੋਂ ਬਾਅਦ 793 ਕੈਰਟ ਦਾ ਇਹ ਹੀਰਾ 186 ਕੈਰਟ ਦਾ ਰਹਿ ਗਿਆ ਸੀ। ਤੇ ਉਸ ਤੋਂ ਬਾਅਦ ਇਹ ਹੀਰਾ ਆਇਆ ਔਰੰਗਜ਼ੇਬ ਦੇ ਕੋਲ। ਤੇ ਔਰੰਗਜ਼ੇਬ ਦੀ ਮੌਤ ਤੋਂ ਬਾਅਦ ਉਸ ਦੇ ਪਰਿਵਾਰ ਕੋਲ ਆਇਆ। ਤੇ ਉਸ ਤੋਂ ਬਾਅਦ ਇਹ ਹੀਰਾ ਨਾਦਰ ਸ਼ਾਹ ਕੋਲ ਗਿਆ ਜਦੋਂ ਉਸ ਨੇ ਦਿੱਲੀ ਤੇ ਕਬਜ਼ਾ ਕੀਤਾ। ਤੇ ਉਸ ਕੋਲੋਂ ਇਹ ਹੀਰਾ ਅਹਿਮਦ ਸ਼ਾਹ ਅਬਦਾਲੀ ਨੇ ਖੋਹ ਲਿਆ ਸੀ। ਤੇ ਇਸ ਤੋਂ ਬਾਅਦ ਨਾਦਰ ਸ਼ਾਹ ਨੇ ਇਸ ਹੀਰੇ ਨੂੰ ਕੋਹੇਨੂਰ ਨਾਮ ਦਿੱਤਾ। ਤੇ ਨਾਦਰ ਸ਼ਾਹ ਨੂੰ ਇਹ ਹੀਰਾ ਜੰਗ ਵਿੱਚ ਜਿੱਤ ਕੇ ਮਿਲਿਆ ਸੀ। ਤੇ ਕੋਹੇਨੂਰ ਮਿਲਣ ਤੋਂ ਥੋੜੇ ਸਮੇਂ ਬਾਅਦ ਨਾਦਰ ਸ਼ਾਹ ਮਰ ਗਿਆ ਸੀ। ਤੇ ਅਹਿਮਦ ਸ਼ਾਹ ਅਬਦਾਲੀ ਕੋਲੋਂ ਇਹ ਹੀਰਾ ਸ਼ਾਹ ਸ਼ੁਜਾ ਕੋਲ ਆ ਗਿਆ। ਤੇ ਜਦੋਂ ਸ਼ਾਹ ਸ਼ੁਜਾ ਸ਼੍ਰੀਨਗਰ ਪਹੁੰਚਿਆ ਤਾਂ ਉੱਥੋਂ ਦੇ ਰਾਜੇ ਜੁਬਾਰ ਖਾਨ ਨੂੰ ਪਤਾ ਲੱਗਿਆ ਕਿ ਦੁਨੀਆ ਦਾ ਸਭ ਤੋਂ ਕੀਮਤੀ ਹੀਰਾ ਇਸ ਕੋਲ ਹੈ। ਤਾਂ ਉਸ ਨੇ 1817 ਵਿੱਚ ਉਸ ਨੂੰ ਸ਼ੇਰਗੜ੍ਹੀ ਵਿੱਚ ਕੈਦ ਕਰ ਲਿਆ, ਪਰ ਉਸ ਨੇ ਇਹ ਹੀਰਾ ਲੁਕੋ ਕੇ ਰੱਖਿਆ ਹੋਇਆ ਸੀ। ਤੇ ਸ਼ਾਹ ਸ਼ੁਜਾ ਦੀ ਘਰਵਾਲੀ ਨੇ ਸੋਚਿਆ ਕਿ ਜੇਕਰ ਇਹ ਏਸ਼ੀਆ ਦੇ ਏਰੀਏ ਵਿੱਚ ਜੇਕਰ ਕੋਈ ਮੇਰੇ ਘਰ ਵਾਲੇ ਨੂੰ ਬਚਾ ਸਕਦਾ ਹੈ ਤਾਂ ਉਹ ਮਹਾਰਾਜਾ ਰਣਜੀਤ ਸਿੰਘ ਜੀ ਨੇ। ਤੇ ਇਸ ਤੋਂ ਬਾਅਦ ਉਹ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਆ ਕੇ ਮਿਲੀ ਤੇ ਉਸ ਨੇ ਦੱਸਿਆ ਕਿ ਮੇਰਾ ਪਤੀ ਸ਼ੇਰਗੜ੍ਹੀ ਦੇ ਕਿਲੇ ਵਿੱਚ ਕੈਦ ਹੈ, ਜੋ ਕਿ ਸ਼੍ਰੀਨਗਰ ਵਿੱਚ ਪੈਂਦਾ ਹੈ, ਤੇ ਜੇਕਰ ਤੁਸੀਂ ਉਸ ਕੈਦ ਵਿੱਚੋਂ ਮੇਰੇ ਪਤੀ ਨੂੰ ਛੁਡਾ ਦਿੰਦੇ ਹੋ ਤਾਂ ਮੈਂ ਸਭ ਤੋਂ ਕੀਮਤੀ ਕੋਹੇਨੂਰ ਹੀਰਾ ਤੁਹਾਨੂੰ ਦੇ ਦੇਵਾਂਗੀ। ਤੇ ਜਿਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਨੇ ਦੋ ਵਾਰੀ ਸ਼੍ਰੀਨਗਰ ਤੇ ਹਮਲਾ ਕੀਤਾ, ਪਰ ਪਹਿਲੀ ਵਾਰ ਬਰਫ਼ ਪੈ ਗਈ ਸੀ ਤੇ ਦੂਸਰੀ ਵਾਰ ਗਰਮੀਆਂ ਵਿੱਚ ਜਦੋਂ ਉਹਨਾਂ ਨੇ ਹਮਲਾ ਕੀਤਾ, ਉਸ ਵਕਤ ਉਹਨਾਂ ਦੇ ਨਾਲ ਹਰੀ ਸਿੰਘ ਨਲੂਆ ਜੀ ਦੇ ਨਾਲ ਨਾਲ ਹੋਰ ਵੀ ਕਈ ਸਿੰਘ ਸੀ। ਤੇ ਜਿਸ ਤੋਂ ਬਾਅਦ ਸ਼ੇਰਗੜ੍ਹੀ ਤੇ ਹਮਲਾ ਕੀਤਾ ਗਿਆ ਤੇ ਸ਼ੇਰਗੜ੍ਹੀ ਨੂੰ ਫਤਿਹ ਕਰਨ ਦੇ ਵਿੱਚ 350 ਸਿੱਖ ਸ਼ਹੀਦ ਹੋ ਗਿਆ ਤੇ ਜਿਨ੍ਹਾਂ ਦਾ ਸ਼੍ਰੀਨਗਰ ਵਿੱਚ ਹੀ ਸੰਸਕਾਰ ਕੀਤਾ ਗਿਆ, ਜਿੱਥੇ ਅੱਜ ਗੁਰਦੁਆਰਾ ਸ਼ਹੀਦਗੰਜ ਬਣਿਆ ਹੋਇਆ ਹੈ। ਤੇ ਉਸ ਤੋਂ ਬਾਅਦ ਸ਼ਾਹ ਸ਼ੁਜਾ ਨੂੰ ਉੱਥੋਂ ਛੁਡਾ ਕੇ ਜਦੋਂ ਲਾਹੌਰ ਲਿਆਂਦਾ ਤਾਂ ਉਹਨਾਂ ਨੇ ਕਿਹਾ ਕਿ ਮੈਂ ਆਪਣਾ ਵਾਅਦਾ ਪੂਰਾ ਕਰ ਦਿੱਤਾ, ਹੁਣ ਤੁਸੀਂ ਵੀ ਵਾਅਦੇ ਅਨੁਸਾਰ ਕੋਹੇਨੂਰ ਹੀਰਾ ਸਾਨੂੰ ਦੇ ਦਿਓ। ਤੇ ਕੀਮਤੀ ਹੀਰਾ ਹੋਣ ਕਾਰਨ ਉਹ ਫੇਰ ਮੁੱਕਰ ਗਏ। ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿਹਾ ਕਿ ਤੁਸੀਂ ਮੇਰੀ ਕੈਦ ਵਿੱਚ ਹੋ ਤੇ ਜੇਕਰ ਮੈਂ ਚਾਹਾਂ ਤਾਂ ਮੈਂ ਤੈਨੂੰ ਤੇ ਤੇਰੀ ਪਤਨੀ ਨੂੰ ਕੈਦ ਕਰਕੇ ਵੀ ਉਹ ਹੀਰਾ ਲੈ ਸਕਦਾ, ਪਰ ਇੱਕ ਗੁਰੂ ਦਾ ਸਿੱਖ ਐਦਾਂ ਨਹੀਂ ਕਰਦਾ। ਮੈਂ ਤੁਹਾਡੀ ਮਜਬੂਰੀ ਦਾ ਫਾਇਦਾ ਨਹੀਂ ਚੱਕਣਾ ਚਾਹੁੰਦਾ, ਤੁਸੀਂ ਮੈਨੂੰ ਇਹ ਦੱਸੋ ਕਿ ਉਹ ਹੀਰਾ ਵੇਚਣਾ ਕਿੰਨੇ ਦਾ ਹੈ? ਤੇ ਜਿਸ ਤੋਂ ਬਾਅਦ 2 ਲੱਖ ਮੋਹਰਾਂ ਉਸ ਹੀਰੇ ਦਾ ਮੁੱਲ ਪਿਆ ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ 2 ਲੱਖ ਮੋਹਰਾਂ ਦੇ ਕੇ ਉਸ ਹੀਰੇ ਨੂੰ ਆਪਣੇ ਰਾਜ ਵਿੱਚ ਸ਼ਾਮਲ ਕੀਤਾ ਤੇ ਜੋ ਹੀਰਾ ਅੱਜ ਅੰਗਰੇਜ਼ਾਂ ਦੇ ਕੋਲ ਹੈ। ਤੇ ਇਹ ਹੀਰੇ ਨੂੰ ਦਲੀਪ ਸਿੰਘ ਤੋਂ ਬਾਅਦ ਅੰਗਰੇਜ਼ ਲੈ ਗਏ ਤੇ ਅੱਜ ਇਹ ਇੰਗਲੈਂਡ ਦੇ ਵਿੱਚ ਰੱਖਿਆ ਗਿਆ ਹੈ ਤੇ ਕਦੇ ਅਸੀਂ ਇਸ ਦੇ ਵਾਰਸ ਹੁੰਦੇ ਸੀ। ਤੇ ਇਹ ਹੀਰਾ 1849 ਵਿੱਚ ਅੰਗਰੇਜ਼ਾਂ ਕੋਲ ਗਿਆ ਤੇ ਲਾਰਡ ਡਲਹੌਜੀ ਨਾਮ ਦਾ ਅੰਗਰੇਜ਼ ਇਸ ਨੂੰ ਲੰਡਨ ਲੈ ਗਿਆ ਸੀ ਤੇ ਈਸਟ ਇੰਡੀਆ ਕੰਪਨੀ ਦੇ ਬੰਦਿਆਂ ਨੂੰ ਦੇ ਦਿੱਤਾ। ਤੇ ਈਸਟ ਇੰਡੀਆ ਦੇ ਲੋਕਾਂ ਨੇ ਕੁਝ ਪੈਸਿਆਂ ਪਿੱਛੇ ਇਹ ਹੀਰੇ ਨੂੰ ਰਾਣੀ ਵਿਕਟੋਰੀਆ ਨੂੰ ਦੇ ਦਿੱਤਾ ਤੇ ਰਾਣੀ ਨੇ ਇਸ ਨੂੰ ਚਮਕਾਉਣ ਲਈ 186 ਕੈਰਟ ਤੋਂ ਕੱਟ ਕੇ 1852 ਸੰਨ ਵਿੱਚ 105.6 ਕੈਰਟ ਦਾ ਕਰ ਦਿੱਤਾ। ਤੇ ਮਹਾਰਾਣੀ ਵਿਕਟੋਰੀਆ ਇਸ ਨੂੰ ਖਾਸ ਮੌਕੇ ਤੇ ਹੀ ਪਾਉਂਦੀ ਸੀ ਤੇ ਮਹਾਰਾਣੀ ਨੇ ਇਹ ਸਾਫ਼-ਸਾਫ਼ ਲਿਖਿਆ ਕਿ ਕੋਈ ਵੀ ਰਾਜਾ ਇਸ ਨੂੰ ਨਹੀਂ ਪਾ ਸਕਦਾ, ਸਿਰਫ ਰਾਜੇ ਦੀ ਪਤਨੀ ਹੀ ਪਾ ਸਕਦੀ ਹੈ। ਤੇ ਉਸ ਸਮੇਂ ਬ੍ਰਿਟਨ ਦਾ ਪੂਰੀ ਦੁਨੀਆ ਦੇ ਜ਼ਿਆਦਾਤਰ ਹਿੱਸੇ ਤੇ ਰਾਜ ਸੀ, ਪਰ ਬਾਅਦ ਵਿੱਚ ਹੌਲੀ-ਹੌਲੀ ਬ੍ਰਿਟਨ ਦਾ ਰਾਜ ਖਤਮ ਹੁੰਦਾ ਗਿਆ। ਪਰ ਅੰਗਰੇਜ਼ਾਂ ਨੇ ਇਸ ਹੀਰੇ ਦੇ ਸ਼ਰਾਪ ਨੂੰ ਖਤਮ ਕਰਨ ਲਈ ਇਸ ਨੂੰ ਦੋ ਹਿੱਸਿਆਂ ਵਿੱਚ ਕੱਟ ਦਿੱਤਾ, ਜਿਸ ਤੋਂ ਬਾਅਦ ਕੁਝ ਠੀਕ ਹੋਇਆ, ਪਰ ਅੱਜ ਇਸ ਦੇ ਛੇ ਟੁਕੜੇ ਹੋ ਗਏ ਨੇ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਸੋ ਜੇਕਰ ਅਸੀਂ ਗੱਲ ਕਰਦੇ ਹਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਬਾਰੇ ਤਾਂ ਉਸ ਨੂੰ ਅਸੀਂ ਇੱਕ ਵੀਡੀਓ ਵਿੱਚ ਕਵਰ ਨਹੀਂ ਕਰ ਸਕਦੇ। ਇਸ ਵੀਡੀਓ ਵਿੱਚ ਅਸੀਂ ਮੇਨ ਮੇਨ ਚੀਜ਼ਾਂ ਨੂੰ ਕਵਰ ਕੀਤਾ ਹੈ ਤੇ ਜੋ ਚੀਜ਼ਾਂ ਰਹਿ ਗਈਆਂ ਨੇ ਉਹਨਾਂ ਨੂੰ ਆਪਾਂ ਅਗਲੇ ਪਾਰਟ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਉਸ ਤੋਂ ਪਹਿਲਾਂ ਤੁਸੀਂ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਇਨਫੋਰਮੇਸ਼ਨ ਹਰ ਇੱਕ ਛੋਟੇ ਬੱਚੇ ਤੋਂ ਲੈ ਕੇ ਵੱਡੇ ਇਨਸਾਨ ਤੱਕ ਪਹੁੰਚ ਸਕੇ। ਤੇ ਹਰ ਰੋਜ਼ ਮੋਟੀਵੇਸ਼ਨ ਦਾ ਡੋਜ਼ ਲੈਣ ਲਈ ਸਾਨੂੰ ਫੇਸਬੁੱਕ, ਇੰਸਟਾਗ੍ਰਾਮ ਤੇ ਟਿਕਟੌਕ ਤੇ ਫੋਲੋ ਕਰ ਸਕਦੇ ਹੋ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਵੇਗਾ। ਸੋ ਨਵੇਂ ਦੋਸਤਾਂ ਨੂੰ ਬੇਨਤੀ ਹੈ ਕਿ ਹੋ ਸਕੇ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਬੈਲ ਦਾ ਬਟਨ ਜ਼ਰੂਰ ਦੱਬ ਲਿਓ ਤਾਂ ਜੋ ਸਾਡੀ ਨਵੀਂ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। Thank you, ਧੰਨਵਾਦ।